ਸਤਿ ਸ਼੍ਰੀ ਅਕਾਲ ਜੀ। ਤੇ ਰੋਟਰ ਤੋਂ ਮਾਈਕੋ ਕਰਨ ਲੱਗੇ ਜੀ 5310 ਟਰੈਕਟਰ ਕਾਲੇ ਢਿੱਡ ਵਾਲੇ ਨੂੰ। ਇਹ ਪੱਟਤੀ ਜੀ ਇਹਦੀ ਕਰੈਂਕ ਵਾਲੀ ਪੁਲੀ ਤੇ ਮੂਹਰੇ ਪਲੇਟ ਖੋਲ੍ਹਣ ਲੱਗੇ ਆ ਜੀ ਹੁਣ। ਤੇ ਜਿਹੜਾ ਇਹ ਪੰਪ ਹੈ, ਅਸੀਂ ਬਿਲਕੁਲ ਚਾਰ ਨਟਾਂ ਦੇ ਵਿੱਚ ਜਿਵੇਂ ਓਰੀਜਨਲ।
ਕੁਆਲਿਟੀ ਦੇਖੋ। ਅਸੀਂ ਨਾ ਰੋਟਰ ਤੋਂ ਮਾਈਕੋ ਕਰ ਰਹੇ ਸੀ ਪੰਪ ਨੂੰ ਤੇ ਜੈਨ ਕਿੱਟ ਆਈ ਸੀ ਜੌਨ ਡੀਅਰ ਵੱਲੋਂ। ਤੇ ਤੁਸੀਂ ਇਹ ਜੈਨ ਕਿੱਟ ਦੇਖੋ ਕਿੱਥੇ ਦੀ ਹੈ। ਆਹ ਜੇ ਤੁਹਾਨੂੰ ਧਿਆਨ ਨਾਲ ਦਿਖ ਰਿਹਾ, made in USA, interface brand ਹੈ।
ਤੇ ਇਹਦੇ ਜਿਹੜੇ ਜੈਨ ਕਿੱਟ ਆ, ਉਹ ਵੀ USA ਦੀ ਹੈ। ਮਤਲਬ ਕੁਆਲਿਟੀ ਹੈ, ਕਾਫੀ ਜ਼ਿਆਦਾ ਕੁਆਲਿਟੀ ਜੌਨ ਡੀਅਰ ਪ੍ਰੋਵਾਈਡ ਕਰਦਾ, ਤਾਂ ਹੀ ਕਸਟਮਰ ਜਿਹੜੇ ਹੈਗੇ ਨੇ ਉਹ ਜ਼ਿਆਦਾ ਜੁੜਦੇ ਨੇ। ਓਕੇ ਜੀ,
ਸੇਮ ਕੁਆਲਿਟੀ ਮੇਨਟੇਨ ਰਹਿੰਦੀ ਹੈ। ਆਹ ਲੱਗ ਰਿਹਾ ਪੰਪ ਜੌਨ ਡੀਅਰ ਨੂੰ।
LT model ਵੀ ਹੈ ਤੇ ਉਹਨਾਂ ਨੇ ਔਨ ਡਿਮਾਂਡ ਇਹ ਪੰਪ ਅਸੀਂ ਨਵਾਂ ਲਾਇਆ ਇਹਦੇ ਉੱਪਰ 5310 ਤੇ। ਤੇ ਆਓ ਤੁਹਾਨੂੰ ਇਹਦੀ ਦਿਖਾਉਂਦੇ ਹਾਂ ਪਹਿਲੀ ਸਟਾਰਟਿੰਗ। ਲਓ ਜੀ, ਕਰਤਾ ਟਰੈਕਟਰ ਸਟਾਰਟ ਤੇ ਪਹਿਲੀ ਸਟਾਰਟਿੰਗ ਥੋੜ੍ਹੀ ਬੈਟਰੀ ਡਾਊਨ ਸੀਗੀ ਟਰੈਕਟਰ ਦੀ, ਪਰ ਫਿਰ ਵੀ ਚਲੋ ਬਹੁਤ ਵਧੀਆ ਸਟਾਰਟ ਹੋਇਆ। ਤੇ ਆਵਾਜ਼ ਸੁਣੋ ਤੁਸੀਂ ਟਰੈਕਟਰ ਦੀ, ਤੁਹਾਨੂੰ ਕਿਵੇਂ ਲੱਗੀ? ਮੈਨੂੰ ਤਾਂ ਬਹੁਤ ਵਧੀਆ ਲੱਗੀ ਆਵਾਜ਼ ਤੇ ਕਸਟਮਰਸ ਜਿਹੜੇ ਭਰਾ ਸੀ ਉਹਨਾਂ ਨੂੰ ਵੀ ਬਹੁਤ ਚੰਗੀ ਲੱਗੀ ਆਵਾਜ਼ ਤੇ ਟਰੈਕਟਰ ਦੀ ਫੁਰਤੀ ਬਹੁਤ ਸੋਹਣੀ ਲੱਗੀ। ਉਹਨਾਂ ਨੇ ਤੋਰ ਕੇ ਦੇਖਿਆ ਟਰੈਕਟਰ ਨੂੰ ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਟਰੈਕਟਰ ਬਾਈਆਂ ਨੇ ਸਾਂਭਿਆ ਬਹੁਤ ਹੋਇਆ ਸੀ। ਭਰਾ ਉਹਨਾਂ ਕੋਲ ਦੋ ਟਰੈਕਟਰ ਨੇ ਜੌਨ ਡੀਅਰ ਤੇ ਇੱਕ ਤਾਂ ਆਲਰੇਡੀ LT ਆ ਤੇ ਦੂਜਾ ਇਹ ਆਪਣਾ 2012 ਮਾਡਲ ਸੀਗਾ, ਪਰ LT ਜਿੰਨਾ ਸਵਾਦ ਨਹੀਂ ਦਿੰਦਾ ਸੀਗਾ, ਤਾਂ ਹੀ ਕਰਕੇ ਇਹਦੇ ਮਾਈਕੋ ਦਾ ਲਾਇਆ। ਪਰ ਹੁਣ ਬਹੁਤ ਵਧੀਆ, ਮਤਲਬ ਭਰਾ ਹੋਣੀ, ਉਹਨਾਂ ਦੇ ਫਾਦਰ ਸਾਹਿਬ ਵੀ ਦੱਸ ਰਹੇ ਸੀ ਕਿ ਵੀ ਬਹੁਤ ਸੋਹਣੀ ਆਵਾਜ਼ ਬਣੀ ਟਰੈਕਟਰ ਦੀ, ਫੁਰਤੀ ਬਹੁਤ ਵਧੀਆ। ਬਾਕੀ ਹੁਣ ਚਲਾ ਕੇ ਦੇਖਾਂਗੇ ਅਸੀਂ, ਫਿੱਟ ਫੁੱਟ ਕਰ ਲਿਆ, ਲੀਕਿੰਗ ਵਗੈਰਾ ਅਸੀਂ ਚੈੱਕ ਕਰ ਲਈ। ਥੋੜ੍ਹਾ ਰੇਸ ਤੇ ਰੱਖਿਆ ਇਹਨੂੰ ਘੱਟੋ ਘੱਟ ਅਸੀਂ ਅੱਧਾ ਕੁ ਘੰਟਾ, ਤਾਂ ਕਿ ਕੋਈ ਜਿਹੜੀ ਜੈਨ ਵਗੈਰਾ ਜਾਂ ਕਿੱਥੋਂ ਵੀ ਕੋਈ ਲੀਕਿੰਗ ਹੋਵੇ ਤਾਂ ਉਹ ਸ਼ੋਅ ਹੋ ਜਾਏ, ਠੀਕ ਹੈ ਨਾ ਜੀ। ਤੇ ਆਓ ਹੁਣ ਦੇਖਦੇ ਹਾਂ ਇਹਨੂੰ ਆਪਾਂ ਖੇਤ ਦੇ ਵਿੱਚ ਦੇਖਾਂਗੇ ਕੀ ਪਰਫਾਰਮ ਕਰਦਾ। ਇੱਕ ਖੇਤ ਉਹਨਾਂ ਨੇ ਚੈੱਕ ਕਰਿਆ ਹੋਇਆ ਸੀ ਟਰੈਕਟਰ ਦਾ ਵਾਹ ਕੇ, ਤੇ ਉਹਦੇ ਵਿੱਚ ਹੀ ਚੈੱਕ ਕਰਨਾ ਇਹਨਾਂ ਨੇ। ਆਹ ਦੇਖੋ, ਤੇ 3B ਦੇ ਵਿੱਚ ਟਰੈਕਟਰ ਚੱਲ ਰਿਹਾ ਰਾਈਟ now ਤੇ ਬਹੁਤ ਸੋਹਣਾ ਚੱਲਦਾ। ਇੱਕ ਪਾਸੇ ਨੂੰ ਥੋੜ੍ਹੇ ਹੱਲ ਵੱਧ ਲੱਗ ਰਹੇ ਨੇ, ਪਰ ਚਲੋ ਆਪਾਂ ਤਾਂ ਚੈੱਕ ਹੀ ਕਰਨਾ ਸੀਗਾ ਤੇ ਚੈੱਕ ਕਰ ਰਹੇ ਹਾਂ ਅਸੀਂ ਟਰੈਕਟਰ। ਤੇ ਭਰਾ ਜੀ ਉਹਨਾਂ ਵੱਲੋਂ ਸੰਤੁਸ਼ਟੀ ਹੈ ਜੀ, ਬਹੁਤ ਵਧੀਆ। ਬਾਕੀ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਕਿਸੇ ਨੇ ਵੀ ਜੇ ਡੀਜ਼ਲ ਪੰਪ ਰੀਸਟੋਰ ਜਾਂ ਕੈਲੀਬ੍ਰੇਟ ਕਰਵਾਉਣਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਦੇ, ਨੰਬਰ ਵੀਡੀਓ ਦੇ ਥੱਲੇ ਬਿਲਕੁਲ ਚੱਲ ਰਹੇ ਹੋਣਗੇ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਓਕੇ ਜੀ।